ਅਸੀਂ ਤਾਂ ਆਪਣੀ ਛੋਟੇ ਛੋਟੇ ਰੌਲਿਆਂ ਚੋਂ ਨਹੀਂ ਨਿਕਲ ਪਾ ਰਹੇ। ਅੱਜ ਤੁਸੀਂ ਦੇਖ ਰਹੇ ਅੱਜ ਬੀਜੇਪੀ ਦੀ ਕੀ ਸਟੇਟਮੈਂਟਾਂ ਨੇ, ਅੱਜ ਆਮ ਆਦਮੀ ਪਾਰਟੀ ਸਰਕਾਰ, ਅਸੀਂ ਪਹਿਲਾਂ ਤੋਂ ਹੀ ਆਪਾਂ ਕਨਫਰੰਟੇਸ਼ਨ ਦੇ ਮੋਡ 'ਚ ਰਹੇ ਹਾਂ। ਹੁਣ ਗੱਲ ਉੱਥੇ ਵੀ ਆ ਜਾਂਦੀ ਹੈ ਵੀ ਮਤਲਬ ਆਪਾਂ ਇਨ ਦੀ ਸੈਂਸ ਕਿ ਸਾਡੀ ਪੋਲੀਟੀਕਲ ਪਾਰਟੀਆਂ ਇੱਕ ਦੂਜੇ ਨਾਲ ਲੜ ਰਹੀਆਂ ਨੇ, ਫਿਰ ਜਦੋਂ ਦਾ ਸਟੇਟਮੈਂਟ ਸ਼ੁਰੂਆਤ ਹੀ ਇੱਕ ਦੂਸਰੇ ਐਂਗਲ ਤੋਂ ਹੋ ਜਾਂਦੀ ਹੈ ਵੀ ਤੁਸੀਂ ਪਹਿਲਾਂ ਸਾਡੇ 60,000 ਕਰੋੜ ਵਾਪਸ ਕਰੋ, ਫਿਰ ਤੁਸੀਂ ਸਾਨੂੰ 20,000 ਕਰੋੜ ਦਿਓ, ਫਿਰ ਨਹੀਂ ਜੀ 20 ਨਹੀਂ ਹੁਣ 12,099 ਕਰੋੜ ਹੋ ਗਿਆ।
ਨਾ, ਇਹ ਵੋਟਾਂ ਦੀ ਸਿਆਸਤ ਹੈ ਸਿਰਫ। ਇਹ ਸਿਆਸਤ ਵੋਟਾਂ ਦੀ, ਆਪਦੀ ਤਾਕਤ ਦਿਖਾਉਣੀ ਵੀ ਮੈਂ ਬਹੁਤ ਕੁਝ ਕਰ ਰਿਹਾ। ਮੈਨੂੰ ਕਹਿਣਾ ਬੜਾ ਔਖਾ ਲੱਗਦਾ ਹੈ। ਮੈਨੂੰ ਮੋਦੀ ਸਾਹਿਬ ਦੀ ਜਿਹੜੀ ਫੇਰੀ ਸੀ, ਇਹ ਫੇਰੀ ਪੋਲੀਟੀਕਲ ਸੀ। ਦੋ ਵੋਟਾਂ ਇਹਨਾਂ ਨੂੰ ਮਿਲੀਆਂ ਨੇ, ਇਹ ਕੱਲੀ ਕੱਲੀ ਵੋਟ ਦੇ ਉੱਤੇ ਜ਼ੋਰ ਲਾ ਰਹੇ ਸੀ। ਉਹ ਦੋ ਵੋਟਾਂ ਇਸੇ ਕਰਕੇ ਮਿਲੀਆਂ ਨੇ ਵੀ ਦੇਖੋ ਜੀ, ਅਸੀਂ ਪੰਜਾਬ 'ਚ ਬਹੁਤ ਕੁਝ ਕਰ ਰਹੇ ਹਾਂ, ਕਿਉਂਕਿ ਉਹ ਤਾਂ ਪੰਜਾਬ ਦੇ ਹਾਲਾਂਕਿ ਭਾਵੇਂ ਅੰਦਰ ਬੰਦ ਕਰੇ ਹੋਏ ਨੇ ਵੀ ਇਹ ਤਾਂ ਜੀ ਉਹ ਸੈਪਰੇਟਿਸਟ ਨੇ, ਫਲਾਣਾ ਹੈ, this ਹੈ ਦੈਟ, ਉੱਤਰੀ ਭਾਰਤ ਦੇ ਵਿੱਚ ਆ ਕੇ, ਕਿਉਂਕਿ ਨਾ ਤਾਂ ਹਿਮਾਚਲ 'ਚੋਂ ਵੋਟ ਸੀ ਇਹਨਾਂ ਦੀ ਓਨੀ, ਨਾ ਪੰਜਾਬ 'ਚੋਂ ਸੀ। ਇਹ ਜਿਹੜਾ ਇੱਕ ਗੱਲ ਵੱਡੀ ਸਮਝਣ ਦੀ ਲੋੜ ਹੈ ਵੀ ਮੌਕੇ ਦੇ ਉੱਤੇ, ਕਿਉਂਕਿ ਇੱਕ ਇੱਕ ਵੋਟ ਦੇ ਉੱਤੇ ਖੜੇ ਸੀ, ਜ਼ੋਰ ਲਾ ਰਹੇ ਸੀ ਕਿ ਇੱਕ ਇੱਕ ਵੋਟ ਦਾ ਸਵਾਲ ਹੈ। ਆ ਦੋ ਵੋਟਾਂ ਪਈਆਂ ਨੇ। ਇੱਕ ਗੱਲ ਹੋਰ ਕਹਾਂਗਾ ਮੈਂ, ਤੁਸੀਂ ਰਿਲੀਫ ਦੇਣ ਆਏ ਹੋ, ਜਿਹੜਾ ਮੇਰਾ ਅਫਸੋਸ ਹੈ ਰਿਤੇਸ਼ ਜੀ, ਮੈਂ ਤੁਹਾਡੇ ਕੋਲ ਆਇਆ, ਤੁਸੀਂ ਮੇਰੀ ਬੇਇੱਜ਼ਤੀ ਕਰਨੀ ਸ਼ੁਰੂ ਕਰ ਦੋ, ਮੈਨੂੰ ਗੱਲ ਹੋ ਸਕਦਾ ਤੁਹਾਡੀ ਨਾ ਸਮਝ ਆਵੇ।
ਉਹ ਜਿਹੜਾ ਸਾਡੇ ਮੰਤਰੀ ਸਾਹਿਬ ਮੁੰਡੀਆਂ ਸਾਹਿਬ ਨੂੰ ਕਿਹਾ ਵੀ ਤੁਹਾਨੂੰ Hindi ਨਹੀਂ ਸਮਝ ਆਉਂਦੀ।
ਉਹ ਉਹਨਾਂ ਨੇ ਕਹਿਤਾ ਮੈਨੂੰ ਸਮਝ ਆਉਂਦੀ ਹੈ, ਮੈਂ ਹੁੰਦਾ ਵਾਕਆਊਟ ਕਰ ਜਾਂਦਾ।
ਤੇ ਤੁਸੀਂ ਜਵਾਬ ਪ੍ਰਧਾਨ ਮੰਤਰੀ ਨੂੰ ਇਹ ਵੀ ਦੇ ਸਕਦੇ ਹੋ ਵੀ ਸਾਨੂੰ ਤਾਂ Hindi ਸਮਝ ਆਵੇ ਜਾਂ ਨਾ ਆਵੇ, ਲੇਕਿਨ ਲੱਗਦਾ ਤੁਹਾਨੂੰ ਪੰਜਾਬੀ 'ਚ ਸਮਝਾਉਣਾ ਨਹੀਂ, ਤੁਹਾਨੂੰ ਪੰਜਾਬੀ 'ਚ ਹੀ ਸਮਝਾਉਣਾ ਪੈਂਦਾ ਹੈ। ਜਿਵੇਂ ਆਪਣਾ ਤਰੀਕਾ ਹੁੰਦਾ ਨਾ, ਕਹਿੰਦਾ ਵੀ ਇਹਨੂੰ ਪੰਜਾਬੀ ਸਮਝਾਓ।
ਹਾਂ, ਇਹ ਵੀ ਗੱਲ ਕਹੀ ਜਾ ਸਕਦੀ ਹੈ ਕਿ ਜੀ ਤੁਹਾਨੂੰ ਸਾਡੇ ਪੰਜਾਬੀ ਲਹਿਜੇ 'ਚ ਸਮਝਾਉਣਾ ਪੈਂਦਾ ਹੈ। ਨਹੀਂ ਨਹੀਂ,
ਉਹ ਫਿਰ ਅਸੀਂ ਅਖੀਰ 'ਚ ਇਹੀ ਕਹਿੰਦੇ ਮੈਨੂੰ ਪੰਜਾਬੀ ਸਮਝਾ।